ਮੈਂ ਸੁਨੀਲ ਆਹੂਜਾ, ਜੋ ਕਿ ਮੈਂ ਗੁਰਦਾਸਪੁਰ ਜ਼ਿਲ੍ਹੇ ਦਾ ਰਹਿਣ ਵਾਲਾ। ਮੈਨੂੰ ਸਾਹ ਦੀ ਪ੍ਰੋਬਲਮ, ਗੋਡਿਆਂ ਦੇ ਦਰਦ ਅਤੇ ਕਈ ਦਿੱਕਤਾਂ ਦੇ ਸਾਹਮਣੇ ਕਰਨੇ ਪੈਂਦੇ ਸੀ, ਕਿਉਂਕਿ ਹਾਰਟ ਪੇਸ਼ੈਂਟ ਵੀ ਹਾਂ, ਸ਼ੂਗਰ ਦਾ, BP, ਥਾਇਰਾਇਡ, ਕਾਫੀ ਡਾਕਟਰਾਂ ਤੋਂ ਮੈਂ ਇਲਾਜ ਕਰਾਇਆ। ਮੇਰੀ ਏਜ ਕੁਝ ਉਣੰਜਾ ਹੈ ਔਰ ਕਾਫੀ ਸਮੇਂ ਤੋਂ ਮੇਰਾ ਇਲਾਜ ਚੱਲ ਰਿਹਾ। ਇਹਨਾਂ ਦਿੱਕਤਾਂ ਦੇ ਹੋਣ ਦੇ ਕਾਰਨ ਕੁਝ ਨੇੜੇ ਤੇੜੇ ਮੇਰਾ ਕੋਈ ਰਿਸ਼ਤੇਦਾਰ ਦੂਰ ਨੇੜੇ ਅਚਾਨਕ ਮਿਲਿਆ, ਉਹ ਕਹਿੰਦਾ ਲੁਧਿਆਣੇ ਜ਼ਿਲ੍ਹੇ 'ਚ ਸ਼ਾਰਦਾ ਜੀ ਹੋਸਪਿਟਲ ਹੈਗੇ ਮਾਡਲ ਟਾਊਨ, ਤੁਸੀਂ ਉੱਥੇ ਜਾ ਕੇ ਇੱਕ ਵਾਰੀ ਇਲਾਜ ਕਰੋ। ਪਰ ਲੇਕਿਨ ਮੈਂ ਉਹਨਾਂ ਦਾ ਕਹਿਣਾ ਮੰਨ ਕੇ ਉੱਥੇ ਚਲਾ ਗਿਆ। ਪਰ ਲੇਕਿਨ ਡਾਕਟਰ ਸਾਹਿਬ ਨੇ ਛੇ ਮਹੀਨੇ ਮੈਨੂੰ ਦਵਾਈ ਖਵਾਈ ਔਰ ਸਾਲ ਹੋ ਗਿਆ ਮੈਨੂੰ। ਹੁਣ ਮੈਨੂੰ ਆਮ ਦੀ ਜ਼ਿੰਦਗੀ ਦੀ ਤਰ੍ਹਾਂ ਮੈਂ ਜੀ ਰਿਹਾ, ਕੋਈ ਮੈਨੂੰ ਅਜੇ ਇੰਨੀ ਪ੍ਰੋਬਲਮ ਨਹੀਂ ਆਉਂਦੀ। ਬੜਾ ਸੋਹਣਾ ਮੈਂ ਪੌੜੀਆਂ ਵੀ ਚੜ੍ਹ ਲੈਂਦਾ, ਗੋਡਿਆਂ 'ਚ ਵੀ ਦਰਦ ਨਹੀਂ ਆ, ਸਾਹ ਦੀ ਵੀ ਮੈਨੂੰ ਦਿੱਕਤ ਨਹੀਂ ਆ। ਉਹ ਆਉਣ ਵਾਲਾ ਸਮਾਂ, ਆਉਣ ਵਾਲੇ ਮਰੀਜ਼ਾਂ ਦਾ ਜਿਹੜੇ ਮੇਰੇ ਵਰਗੇ ਨੇ, ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਸ਼ਾਰਦਾ ਹੋਸਪਿਟਲ ਆਓ, ਆਪਣਾ ਇਲਾਜ ਕਰਾਓ, ਅੱਛੀ ਤਰ੍ਹਾਂ ਇਹਨਾਂ ਦਾ ਟਰੀਟਮੈਂਟ ਲਵੋ, ਸੈਰ ਕਰੋ ਔਰ ਆਉਣ ਵਾਲਾ ਆਪਣੀ ਜ਼ਿੰਦਗੀ ਦਾ ਨਵਾਂ ਲਤੂਫਾ ਲੈ ਕੇ ਜਾਓ। ਮੈਂ ਸ਼ਾਰਦਾ ਹੋਸਪਿਟਲ ਦਾ ਬਹੁਤ ਬਹੁਤ ਧੰਨਵਾਦ ਕਰਦਾ।